ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਆਪਣੇ ਸਾਰੇ ਪੰਜਾਬੀ ਵੀਰਾਂ ਦੀਆਂ ਅਰਦਾਸਾਂ ਦੁਆਵਾਂ ਰੰਗ ਲੈ ਆਈਆਂ ਵੈਂ ਤੇ ਨਾਲ ਹੀ ਨਾਲ ਹਰਜਿੰਦਰ ਸਿੰਘ ਦੀ ਜਿਹੜੇ ਮਾਤਾ ਪਿਤਾ, ਉਹਨਾਂ ਦੀਆਂ ਅਰਦਾਸਾਂ ਦੁਆਵਾਂ ਵੀ ਰੰਗ ਲੈ ਆਈਆਂ ਵਾਂ, ਕਬੂਲ ਹੋ ਗਈਆਂ। ਕਿਉਂ ਕਿ ਹਰਜਿੰਦਰ ਸਿੰਘ ਦੀ ਸਜ਼ਾ ਹੁਣ ਬਹੁਤ ਘੱਟ ਹੋ ਗਈ ਹੈ। ਅਮਰੀਕਾ ਤੋਂ ਇੱਕ ਬਹੁਤ ਵੱਡੀ ਖੁਸ਼ਖਬਰੀ ਆ ਰਹੀ ਹੈ ਤੇ ਨਾਲ ਹੀ ਨਾਲ ਜਿਹੜੀ ਦੂਸਰੀ ਖਬਰ ਹੈ ਕਿ Bikram Singh Majithia, ਜਿਹੜੇ ਕਿ ਆਪਣੇ ਆਪ ਨੂੰ ਬੜੇ ਸੂਰਮੇ ਤੇ ਬਦਮਾਸ਼ ਸਮਝਦੇ ਸੀ, ਉਹਨਾਂ ਨੇ ਹੁਣ ਘੁੱਟਨੇ ਟੇਕ ਦਿੱਤੇ ਹੈ, ਹੁਣ ਉਹਨਾਂ ਦੀ ਬੱਸ ਹੋ ਗਈ ਹੈ। ਇਹ ਸਾਰੀਆਂ ਖਬਰਾਂ ਜਿਹੜੀਆਂ ਆਪਾਂ ਅੱਜ ਦੀ ਵੀਡੀਓ 'ਚ ਜਾਣਨੇ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣਾ ਅੱਜ ਦੀ ਵੀਡੀਓ ਤੇ ਫਿਰ ਕਰਨੇ ਇਸ ਤੇ ਵਿਚਾਰ।
ਜਿਵੇਂ ਕਿ Bikram Singh Majithia ਔਰ ਦੂਜੇ ਪਾਸੇ ਹਰਜਿੰਦਰ ਸਿੰਘ, ਅਮਰੀਕਾ ਦੇ ਵਿੱਚੋਂ ਇੱਕ ਬਹੁਤ ਵੱਡੀ ਰਾਹਤ ਵਾਲੀ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ। ਔਰ ਦੂਜੇ ਪਾਸੇ Bikram Singh Majithia, ਜਿਨ੍ਹਾਂ ਦਾ ਕੇਸ ਹਰ ਰੋਜ਼ ਇੱਕ ਨਾ ਇੱਕ ਨਵਾਂ ਮੋੜ ਲੈਂਦਾ ਜਾ ਰਿਹਾ, ਉਹਨਾਂ ਨੇ ਆਪਣੇ ਪੂਰੇ ਟੱਬਰ ਨੂੰ ਫਸਾ ਕੇ ਰੱਖ ਦਿੱਤਾ ਹੈ। ਯਾਨੀ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਨੇ, ਔਰ ਦੂਜੇ ਪਾਸੇ Bikram Singh Majithia ਦੀ ਪਤਨੀ ਹੈ। ਦਰਅਸਲ ਦੇ ਵਿੱਚ Bikram Singh Majithia ਨੇ ਕਿਵੇਂ ਗੋਡੇ ਟੇਕ ਦਿੱਤੇ ਆ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ। ਔਰ ਦੂਜੇ ਪਾਸੇ ਹਰਜਿੰਦਰ ਸਿੰਘ ਨੂੰ ਲੈ ਕੇ ਪੰਜਾਬ ਭਰ ਦੇ ਲੋਕ ਉਮੀਦ ਜਤਾ ਰਹੇ ਸੀ, ਅਪੀਲ ਕਰ ਰਹੇ ਸੀ ਅਮਰੀਕਾ ਦੀ ਸਰਕਾਰ ਨੂੰ ਕਿ ਹਰਜਿੰਦਰ ਸਿੰਘ ਨੂੰ ਲੰਮੀ ਸਜ਼ਾ ਨਾ ਦਿੱਤੀ ਜਾਵੇ। ਤਾਂ ਹਰਜਿੰਦਰ ਸਿੰਘ ਦੀ ਪਹਿਲੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਮੈਂ, ਕਿਉਂਕਿ ਹਰਜਿੰਦਰ ਸਿੰਘ ਦੀ ਅਮਰੀਕਾ ਦੀ ਕੋਰਟ ਦੇ ਵਿੱਚ ਕੱਲ ਪੇਸ਼ੀ ਸੀ, ਤਾਂ ਉਹਦੇ ਵਿੱਚ ਕੀ ਮਾਮਲਾ ਨਿਕਲ ਕੇ ਆਇਆ, ਉਹੀ ਤੁਹਾਡੇ ਮੈਂ ਸਾਹਮਣੇ ਧਰਨ ਜਾ ਰਿਹਾ। ਦਰਅਸਲ ਦੇ ਵਿੱਚ ਹਰਜਿੰਦਰ ਸਿੰਘ ਨੇ ਜਿਹੜਾ ਯੂ ਟਰਨ ਮਾਰਿਆ ਸੀ, ਉਹਦੇ ਵਿੱਚ ਉਹਦੀ ਗਲਤੀ ਨਿਕਲੀ ਹੈ ਜਾਂ ਕੋਈ ਲਾਪਰਵਾਹੀ ਹੈ। ਜੇਕਰ ਲਾਪਰਵਾਹੀ ਹੈ ਤਾਂ ਉਹਨੂੰ ਸਜ਼ਾ ਨਹੀਂ ਦਿੱਤੀ ਜਾਊਗੀ। ਔਰ ਦੂਜੇ ਪਾਸੇ ਜੇਕਰ ਬੰਦਾ ਜਾਣਬੁੱਝ ਕੇ ਐਕਸੀਡੈਂਟ ਕਰ ਦਿੰਦਾ, ਅਮਰੀਕਾ ਦਾ ਜਿਹੜਾ ਕਾਨੂੰਨ ਮੁਤਾਬਕ, ਤਾਂ ਬਹੁਤ ਲੰਮੀ ਸਜ਼ਾ ਹੋ ਸਕਦੀ ਸੀ, ਕਿਉਂਕਿ ਇੱਕ ਬੰਦੇ ਦੀ ਸਜ਼ਾ ਜੇਕਰ ਪੰਦਰਾਂ ਸਾਲ ਹੈ ਤਾਂ ਪੰਤਾਲੀ ਸਾਲ ਤੱਕ ਤਿੰਨਾਂ ਦੇ ਵਿੱਚ ਸਜ਼ਾ ਮਿਲਣੀ ਸੀ, ਕਿਉਂਕਿ ਤਿੰਨ ਬੰਦਿਆਂ ਦੀ ਜਾਨ ਗਈ, ਉਹਦੇ ਟਰੱਕ ਦੇ ਵਿੱਚ ਇੱਕ ਕਾਰ ਵੱਜੀ ਸੀ, ਤਾਂ ਫੇਰ ਉਸ ਦੀ ਸਜ਼ਾ ਪੰਤਾਲੀ ਸਾਲ ਬਣਦੀ ਸੀ। ਤਾਂ ਹੁਣ ਜਿਹੜਾ ਮਾਮਲਾ ਉਹ ਅੱਠ ਸਾਲ ਤੇ ਕਿਵੇਂ ਆਉਂਦਾ, ਇਹੀ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ। ਹਰਜਿੰਦਰ ਸਿੰਘ, ਜਿਹਨੂੰ ਪੂਰੇ ਪੰਜਾਬ ਦੇ ਲੋਕ, ਅਮਰੀਕਾ ਦੇ ਵਿੱਚ ਉਹਦੇ ਦੋਸਤ ਜਾਂ ਸਾਡੇ ਪੂਰੇ ਪੰਜਾਬ ਭਰ ਦੇ ਲੋਕ ਹੀ ਕਹਿ ਲਓ, ਬੜੀ ਉਮੀਦ ਜਤਾ ਰਹੇ ਸੀ ਕਿ ਹਰਜਿੰਦਰ ਸਿੰਘ ਨੂੰ ਸਜ਼ਾ ਲੰਮੀ ਨਾ ਮਿਲੇ ਤਾਂ ਉਹਨੂੰ ਰਾਹਤ ਮਿਲਣੀ ਜ਼ਰੂਰੀ ਹੈ, ਕਿਉਂਕਿ ਉਹਦੇ ਮਾਤਾ ਪਿਤਾ ਵੀ ਇਕੱਲੇ ਨੇ ਔਰ ਉਸਨੇ ਜਾਣਬੁੱਝ ਕੇ ਇਹ ਐਕਸੀਡੈਂਟ ਨਹੀਂ ਕੀਤਾ, ਯਾਨੀ ਯੂ ਟਰਨ ਮਾਰਿਆ ਜ਼ਰੂਰ ਸੀ, ਆਊਟ ਸਾਈਡ ਉਹਨੇ ਆਪਦਾ ਟਰੱਕ ਘੁਮਾਇਆ ਤਾਂ ਉਧਰੋਂ ਅੱਸੀ ਦੀ ਸਪੀਡ ਤੇ ਇਹ ਕਾਰ ਦੇ ਵਿੱਚ ਤਿੰਨ ਲੋਕ ਆ ਰਹੇ ਸੀ, ਤਾਂ ਉਹ ਕਾਰ ਉਹਦੇ ਟਰੱਕ ਦੇ ਵਿੱਚ ਵੱਜਦੀ ਹੈ, ਤਾਂ ਇਸ ਕਰਕੇ ਤਿੰਨ ਜਣਿਆਂ ਦੀ ਜਾਨ ਚਲੀ ਜਾਂਦੀ ਹੈ। ਉਹ ਮਾਮਲਾ ਹਰਜਿੰਦਰ ਸਿੰਘ ਤੇ ਪੈਂਦਾ। ਤਾਂ ਹੁਣ ਹਰਜਿੰਦਰ ਸਿੰਘ ਨੂੰ ਰਾਹਤ ਵਾਲੀ ਖਬਰ ਕਿਵੇਂ ਆ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ Bikram Singh Majithia ਨੇ ਪੂਰਾ ਟੱਬਰ ਕਿਵੇਂ ਫਸਾ ਦਿੱਤਾ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਸੁਣੋ।
ਪੰਜਾਬੀਓ, ਤੁਹਾਡੇ ਲਈ ਰਾਹਤ ਵਾਲੀ ਖਬਰ ਲੈ ਕੇ ਆਏ ਹਾਂ।
ਲਗਾਤਾਰ ਹਰਜਿੰਦਰ ਸਿੰਘ ਲਈ ਪੰਜਾਬ ਵਿੱਚ ਜਾਂ ਦੁਨੀਆ ਦੇ ਵਿੱਚ ਜਿੱਥੇ ਵੀ ਪੰਜਾਬੀ ਮੂਲ ਦੇ ਲੋਕ ਬੈਠੇ ਨੇ, ਉਹ ਅਰਦਾਸਾਂ ਕਰ ਰਹੇ ਨੇ ਕਿ ਹਰਜਿੰਦਰ ਸਿੰਘ ਨੂੰ ਰਾਹਤ ਮਿਲੇ। ਦੂਜੇ ਪਾਸੇ ਹਰਜਿੰਦਰ ਸਿੰਘ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਇਹ ਬਹੁਤ ਸਾਰੇ ਲੋਕ ਅਮਰੀਕਾ ਦੇ ਵਿੱਚ ਇਸ ਗੱਲ ਨੂੰ ਲੈ ਕੇ ਮੰਗ ਕਰ ਰਹੇ ਨੇ। ਬਾਰਾਂ ਅਗਸਤ ਨੂੰ ਫਲੋਰੀਡਾ ਵਿਖੇ ਲਏ ਗਏ ਯੂ ਟਰਨ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋਈ ਸੀਗੀ। ਉਸੇ ਟਰੱਕ ਨੂੰ ਹਰਜਿੰਦਰ ਸਿੰਘ ਚਲਾ ਰਹੇ ਸੀਗੇ ਔਰ ਫਿਲਹਾਲ ਹਰਜਿੰਦਰ ਸਿੰਘ ਇਸ ਵੇਲੇ ਫਲੋਰੀਡਾ ਦੀ ਪੁਲਿਸ ਦੇ ਵਿੱਚ ਪੁਲਿਸ ਦੀ ਕਸਟਡੀ ਦੇ ਵਿੱਚ ਨੇ। ਕੱਲ ਹਰਜਿੰਦਰ ਸਿੰਘ ਨੂੰ ਜੱਜ ਦੇ ਅੱਗੇ ਪੇਸ਼ ਕੀਤਾ ਗਿਆ ਸੀਗਾ ਔਰ ਉੱਥੋਂ ਹੀ ਇਹ ਰਾਹਤ ਵਾਲੀ ਖਬਰ ਨਿਕਲ ਕੇ ਆਈ ਹੈ। ਕੱਲ ਦੀ ਪੇਸ਼ੀ ਦੇ ਵਿੱਚ ਕੀ ਕੁਝ ਹੋਇਆ, ਅੰਦਰ ਕੀ ਗੱਲਾਂ ਹੋਈਆਂ, ਉਹ ਤੁਹਾਨੂੰ ਮੈਂ ਸਿਲਸਿਲੇਵਾਰ ਦੱਸਾਂਗਾ ਔਰ ਰਾਹਤ ਕਿਵੇਂ ਹੈ ਇਹ ਵੀ ਮੈਂ ਤੁਹਾਨੂੰ ਸਮਝਾਵਾਂਗਾ। ਕਿੱਥੇ ਨਾ ਕਿੱਥੇ ਜਿਹੜੇ ਲੋਕ ਉਹਦੇ ਲਈ ਅਰਦਾਸਾਂ ਕਰ ਰਹੇ ਨੇ, ਉਹਨਾਂ ਲਈ ਇਹ ਖੁਸ਼ੀ ਦੀ ਖਬਰ ਹੈ, ਉਹਦੇ ਪਰਿਵਾਰ ਦੇ ਲਈ ਥੋੜੀ ਜਿਹੀ ਰਾਹਤ ਦੀ ਖਬਰ ਹੈ। ਕਿਵੇਂ ਰਾਹਤ ਸਾਬਤ ਹੋਏਗੀ ਇਹ ਵੀ ਤੁਹਾਨੂੰ ਦੱਸਦਾ। ਪਰ ਕੱਲ ਦੀ ਪੇਸ਼ੀ ਦੇ ਵਿੱਚ ਜਦੋਂ ਹਰਜਿੰਦਰ ਸਿੰਘ ਨੂੰ ਪੇਸ਼ ਕੀਤਾ ਗਿਆ ਤਾਂ ਉਹਨਾਂ ਨੂੰ ਇੱਕ ਟਰਾਂਸਲੇਟਰ, ਜੋ ਜੱਜ ਇੰਗਲਿਸ਼ ਦੇ ਵਿੱਚ ਬੋਲ ਰਹੀ ਸੀਗੀ, ਪੰਜਾਬੀ ਦੇ ਵਿੱਚ ਕਨਵਰਟ ਕਰਕੇ ਉਹ ਹਰਜਿੰਦਰ ਸਿੰਘ ਨੂੰ ਕਨਵੇ ਕੀਤਾ ਜਾ ਰਿਹਾ ਸੀਗਾ। ਵੀਡੀਓ ਕਾਨਫਰੰਸ ਦੇ ਜ਼ਰੀਏ ਹਰਜਿੰਦਰ ਸਿੰਘ ਦੀ ਜੱਜ ਅੱਗੇ ਪੇਸ਼ੀ ਕੀਤੀ ਗਈ ਸੀਗੀ। ਉਸ ਤੋਂ ਬਾਅਦ ਜੱਜ ਨੇ ਦੱਸਿਆ ਕਿ ਅਸੀਂ ਤੁਹਾਡੇ ਤੇ ਕੇਸ ਚਲਾਉਣ ਲੱਗੇ ਹਾਂ, ਤੁਸੀਂ ਜੇਕਰ ਆਪਣੇ ਪਰਿਵਾਰ ਦੇ ਕਿਸੇ ਮੈਂਬਰ ਦੇ ਨਾਲ ਕਮਿਊਨੀਕੇਟ ਕਰਨਾ ਹੈ ਉਹ ਵੀ ਕਰ ਸਕਦੇ ਹੋ। ਜਿੰਨੀ ਦੇਰ ਇਹ ਸੁਣਵਾਈ ਚੱਲੇਗੀ, ਜੱਜ ਨੇ ਕਿਹਾ ਕਿ ਤੁਸੀਂ ਚੁੱਪ ਰਹਿਣਾ, ਜੇ ਤੁਸੀਂ ਬੋਲੇ ਤਾਂ ਉਹ ਤੁਹਾਡੇ ਖਿਲਾਫ ਜਾ ਸਕਦਾ।
ਤਾਂ ਹਰਜਿੰਦਰ ਸਿੰਘ ਨੇ ਅੱਗੋਂ ਉਹੀ ਕੀਤਾ, ਯਾਨੀ ਉਹ ਚੁੱਪ ਖੜੇ ਰਹੇ, ਜਿਵੇਂ ਕਿ ਤਸਵੀਰ ਦੇ ਵਿੱਚ ਥੰਬਨੇਲ ਦੇ ਵਿੱਚ ਤੁਸੀਂ ਵੇਖਿਆ, ਬਿਲਕੁਲ ਉਹੀ ਤਸਵੀਰ, ਇਹ ਉਹਨਾਂ ਦੇ ਕੋਰਟ ਦੀ ਤਸਵੀਰ ਹੈ ਜਦੋਂ ਹਰਜਿੰਦਰ ਸਿੰਘ ਉੱਥੇ ਇਸ ਤਰ੍ਹਾਂ ਖੜੇ ਸੀ। ਤਾਂ ਹੁਣ ਹਰਜਿੰਦਰ ਸਿੰਘ ਲਈ ਬਹੁਤ ਵੱਡੀ ਰਾਹਤ ਦੀ ਖਬਰ ਤਾਂ ਇਹੀ ਹੈ ਕਿ ਅੱਠ ਸਾਲ ਦੀ ਸਜ਼ਾ ਉਹਨੇ ਦੇਖੋ ਐਕਸੀਡੈਂਟ ਜਾਣਬੁੱਝ ਕੇ ਤਾਂ ਕੀਤਾ ਨਹੀਂ, ਤੇ ਅਮਰੀਕਾ ਦਾ ਜਿਹੜਾ ਕਾਨੂੰਨ ਹੈ ਉਹਦੇ ਮੁਤਾਬਕ ਜੇ ਕੋਈ ਜਾਣਬੁੱਝ ਕੇ ਨਹੀਂ ਕੀਤਾ ਤਾਂ ਉਹਦੀ ਸਜ਼ਾ ਸਿਰਫ ਤਿੰਨਾਂ ਦੀ ਮਿਲਾ ਕੇ ਅੱਠ ਸਾਲ ਦਿੱਤੀ ਜਾਣੀ ਹੈ। ਇਹ ਸਭ ਤੋਂ ਵੱਡੀ ਰਾਹਤ ਵਾਲੀ ਖਬਰ ਹੈ। ਇੱਕ ਪਾਸੇ ਉਹਨੂੰ ਕਿਹਾ ਜਾ ਰਿਹਾ ਸੀ ਜੇਕਰ ਕਹਿੰਦੇ ਉਹਦੇ ਵਿੱਚ ਉਹਦੀ ਗਲਤੀ ਜਾਂ ਜਾਣਬੁੱਝ ਕੇ ਉਹਨੇ ਕੀਤਾ ਹੁੰਦਾ ਤਾਂ ਪੰਦਰਾਂ ਪੰਦਰਾਂ ਸਾਲ ਇੱਕ ਇੱਕ ਬੰਦੇ ਦੀ, ਜਾਨੀ ਤਿੰਨਾਂ ਦੀ ਸਜ਼ਾ ਪੰਤਾਲੀ ਸਾਲ ਹੋ ਜਾਂਦੀ। ਤਾਂ ਇਸ ਕਰਕੇ ਹਰਜਿੰਦਰ ਸਿੰਘ ਦੀ ਉਮਰ ਉਸੇ ਜੇਲ੍ਹ ਦੇ ਅੰਦਰ ਲੰਘ ਜਾਣੀ ਸੀ। ਤਾਂ ਹੁਣ ਪੰਜਾਬ ਦੇ ਲੋਕਾਂ ਲਈ ਜਾਂ ਉਹਨਾਂ ਮਾਤਾ-ਪਿਤਾ ਲਈ ਜਿਹੜੇ ਹਰਜਿੰਦਰ ਸਿੰਘ ਦੇ ਇਕੱਲੇ ਮਾਤਾ-ਪਿਤਾ ਨੇ, ਉਹਨਾਂ ਲਈ ਇੱਕ ਬਹੁਤ ਵੱਡੀ ਰਾਹਤ ਦੀ ਖਬਰ ਅਮਰੀਕਾ ਦੇ ਵਿੱਚੋਂ ਸਾਡੇ ਪੰਜਾਬੀ ਭਾਈਚਾਰੇ ਦੀ ਇਹ ਨਿਕਲ ਕੇ ਆਈ ਹੈ। ਤਾਂ ਹੁਣ ਦੂਜੇ ਪਾਸੇ ਆ ਜਾਓ Bikram Singh Majithia, ਜਿਨ੍ਹਾਂ ਨੇ ਆਪਣਾ ਪੂਰਾ ਟੱਬਰ ਫਸਾ ਕੇ ਰੱਖ ਦਿੱਤਾ ਹੈ। ਪੂਰਾ ਟੱਬਰ ਕਿਹੜਾ? ਯਾਨੀ ਸੁਖਬੀਰ ਸਿੰਘ ਬਾਦਲ ਨੇ, ਹਰਸਿਮਰਤ ਕੌਰ ਬਾਦਲ ਹੈ, ਫਿਰ ਉਹਨਾਂ ਦੀ ਧਰਮ ਪਤਨੀ ਆ ਜਾਂਦੀ ਹੈ। ਦੇਖੋ ਪਹਿਲਾਂ ਸਰਾਸਰ ਇਹਨਾਂ ਨੇ ਝੂਠ ਬੋਲੇ, ਕਿਉਂਕਿ ਮਜੀਠੀਆ ਪਰਿਵਾਰ ਨੇ ਲਗਾਤਾਰ ਝੂਠ ਬੋਲਿਆ ਮੀਡੀਆ ਦੇ ਵਿੱਚ ਕਹਿੰਦੇ ਜੀ ਨਾ ਤਾਂ ਕੋਈ ਬੇਨਾਮੀ ਸੰਪਤੀ ਹੈ ਔਰ ਨਾ ਸਾਡੇ ਕੋਲ ਉਹਨਾਂ ਨੇ ਮੋਬਾਈਲਾਂ ਤੋਂ ਵੀ ਇਨਕਾਰ ਕਰ ਦਿੱਤਾ ਗਿਆ ਸੀ। ਦੇਖੋ, ਇਹਨਾਂ ਦੇ ਘਰ ਦੇ ਵਿੱਚੋਂ ਉਨੱਤੀ ਮੋਬਾਈਲ ਫੜੇ ਜਾਂਦੇ ਨੇ, ਪੰਜ ਲੈਪਟਾਪ ਫੜੇ ਜਾਂਦੇ ਨੇ, ਇੱਕ ਗੈਰ ਕਾਨੂੰਨੀ ਸਿਮ ਉੱਥੇ ਆ ਕੇ ਬਾਜੀ ਅਟਕਦੀ ਹੈ। ਉਹ ਖੰਨੇ ਤੋਂ ਜਿਹੜਾ ਬੰਦਾ ਸੀ, ਉਹ ਕਹਿੰਦੇ ਜੀ ਕੈਨੇਡਾ ਭੱਜ ਗਿਆ ਤੇ Bikram Singh Majithia ਉਹ ਸਿਮ ਨੂੰ ਵਰਤ ਰਿਹਾ ਸੀ। ਕਿਸੇ ਹੋਰ ਬੰਦੇ ਦੇ ਨਾਮ ਤੇ ਸਿਮ ਦਾ ਚਲਾਉਣਾ, ਉਹਨੂੰ ਵਰਤਣਾ, ਆਪਣੀ ਪਤਨੀ ਦਾ ਨਾਮ ਆਪਣੇ ਨਾਲ ਕਾਗਜ਼ਾਂ ਦੇ ਵਿੱਚ ਦਰਜ ਨਾ ਹੋਣਾ, ਉਹਦੇ ਨਾਮ ਬੇਨਾਮੀ ਸੰਪਤੀ ਦਾ ਹੋਣਾ, ਕਿਸੇ ਜਨਾਨੀ ਦੇ ਅਕਾਊਂਟ ਦੇ ਵਿੱਚ ਪੈਂਹਠ ਲੱਖ ਰੁਪਏ ਭੇਜਣੇ, ਹਿਮਾਚਲ ਦੇ ਵਿੱਚ ਜ਼ਮੀਨ ਖਰੀਦਣੀ, ਇਹ ਬਹੁਤ ਸਾਰੇ ਫਿਗਰ ਨੇ। ਕਈ ਫਿਗਰ ਤਾਂ ਮੈਂ ਤੁਹਾਡੇ ਸਾਹਮਣੇ ਵੱਡੇ ਧਰੇ ਸੀ, ਜਿਹੜੇ ਕਿ ਇੱਕ ਦੋ ਸੌ ਤਰਤਾਲੀ ਕਰੋੜ, ਇੱਕ ਸੌ ਇਕਾਹਠ ਕਰੋੜ ਤੇ ਇੱਕ ਸੌ ਇਕਤਾਲੀ ਕਰੋੜ, ਬਹੁਤ ਸਾਰੀ ਬੇਨਾਮੀ ਸੰਪਤੀ। ਉਸ ਤੋਂ ਬਾਅਦ ਵਿਜੀਲੈਂਸ ਬਿਊਰੋ ਜਿਹੜੇ ਕਿ ਚਾਰ ਟਰੰਕਾਂ ਦੇ ਵਿੱਚ ਭਰ ਕੇ ਕਹਿੰਦੇ ਜੀ ਚਾਰਜ ਸ਼ੀਟ ਦਾਖਲ ਕੀਤੀ ਹੈ ਚਾਲੀ ਹਜ਼ਾਰ ਪੰਨਿਆਂ ਦੀ। ਤਾਂ ਹੁਣ ਉਹਨਾਂ ਪੰਨਿਆਂ ਦੇ ਵਿੱਚ ਕੀ ਹੈ? ਪੂਰੀ ਜ਼ਿੰਦਗੀ ਦਾ ਮਾਮਲਾ, ਜਦੋਂ ਤੱਕ ਦੇ Bikram Singh Majithia ਸਿਆਸਤ ਦੇ ਵਿੱਚ ਉਤਰੇ, ਉਹਨਾਂ ਨੇ ਪੰਜਾਬ ਦੇ ਨਾਲ ਵੱਡੇ ਪੱਧਰ ਦੇ ਉੱਤੇ ਲੁੱਟ ਖਸੁੱਟ ਕੀਤੀ ਔਰ ਤਸਕਰੀ ਦੇ ਨਾਲ ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਕੀਤਾ। ਇਸ ਗੱਲ ਦਾ ਲੇਖਾ ਜੋਖਾ ਹੁਣ ਪੰਜਾਬ ਦੇ ਅੰਦਰ Bikram Singh Majithia ਤੁਹਾਡੇ ਸਾਹਮਣੇ ਦੇ ਰਹੇ ਨੇ। ਔਰ ਜਿਹੜੀ ਉਹਨਾਂ ਦੀ ਪਤਨੀ ਹੈ, ਉਹਨੂੰ ਵੀ ਨੋਟਿਸ ਜਾਰੀ ਹੋ ਗਏ ਨੇ ਵਿਜੀਲੈਂਸ ਬਿਊਰੋ ਦੇ ਕਿ ਤੁਹਾਡੇ ਕੋਲੋਂ ਵੀ ਪੁੱਛ ਦੱਸ ਕਰਨੀ ਹੈ। ਔਰ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਬੇਅਦਬੀ ਦਾ ਮਾਮਲਾ ਸੀ, ਹੁਣ ਬੇਅਦਬੀ ਤੇ ਕਾਨੂੰਨ ਬਣਾਇਆ ਸੀਐਮ ਭਗਵੰਤ ਮਾਨ ਨੇ। ਹੁਣ ਉਹਨਾਂ ਕਾਨੂੰਨਾਂ ਦੇ ਮੁਤਾਬਕ ਮੈਂ ਉਸੇ ਦਿਨ ਕਿਹਾ ਸੀ ਕਿ ਇਹਨਾਂ ਬਾਦਲਾਂ ਨੂੰ ਚੱਕਣਾ ਮੁੱਖ ਮੰਤਰੀ ਨੇ ਇਸ ਕਰਕੇ ਕਾਨੂੰਨ ਲਿਆਂਦਾ ਤੇ ਪਾਸ ਕੀਤਾ, ਕਿਉਂਕਿ ਸਭ ਤੋਂ ਵੱਡੀ ਬੇਅਦਬੀ ਕਰਵਾਉਣ ਵਾਲੇ ਹੀ ਬਾਦਲ ਨੇ, ਜਿਹੜਾ ਡੇਰੇ ਵਾਲੇ ਸਾਧ ਦੇ ਨਾਲ ਰਲ ਕੇ ਗੁਰੂ ਸਾਹਿਬ ਦੀ ਬੇਅਦਬੀ ਕਰਵਾਈ ਸੀ। ਇਸ ਗੱਲ ਨੂੰ ਪੂਰਾ ਪੰਜਾਬ ਜਾਣਦਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਹਰਜਿੰਦਰ ਸਿੰਘ, ਜਿਹੜੇ ਕਿ ਆਪਣੇ ਪੰਜਾਬੀ ਸਿੱਖ ਵੀਰ ਉੱਥੇ ਅਮਰੀਕਾ ਦੇ ਵਿੱਚ ਮਿਹਨਤ ਮਜ਼ਦੂਰੀ ਵਾਸਤੇ ਗਏ ਸੀ, ਟਰੱਕ ਚਲਾਉਂਦੇ ਸੀ, ਉਹਨਾਂ ਕੋਲੋਂ ਇੱਕ ਯੂ ਗਲਤ ਯੂ ਟਰਨ ਦੀ ਵਜ੍ਹਾ ਦੇ ਨਾਲ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ। ਤੇ ਉਹ ਕੇਸ ਉਹਨਾਂ ਦਾ ਫਲੋਰੀਡਾ ਦੀ ਜਿਹੜਾ ਸ਼ਹਿਰ ਹੈ ਉਹਨਾਂ ਦਾ, ਅਮਰੀਕਾ ਦਾ ਫਲੋਰੀਡਾ ਸ਼ਹਿਰ, ਉਹਦੇ ਵਿੱਚ ਇਹ ਕੇਸ ਚੱਲਦਾ ਪਿਆ ਵਾ। ਤੇ ਉਹਦੇ ਵਿੱਚ ਇਹ ਦੇਖਣਾ ਸੀ ਕਿ ਆਇਆ ਕਿ ਜਿਹੜਾ ਐਕਸੀਡੈਂਟ ਹੋਇਆ ਵਾ ਹਰਜਿੰਦਰ ਸਿੰਘ ਦੀ ਲਾਪਰਵਾਹੀ ਦੀ ਵਜ੍ਹਾ ਨਾਲ ਹੋਇਆ ਜਾਂ ਜਾਣ ਬੁੱਝ ਕੇ ਇਹਨੇ ਗਲਤ ਯੂ ਟਰਨ ਲਿਆ ਕਿਸੇ ਦੀ ਜਾਨ ਲੈਣ ਵਾਸਤੇ। ਲੇਕਿਨ ਸਾਰੇ ਪੰਜਾਬੀਆਂ ਦੀਆਂ, ਆਪਣੇ ਸਿੱਖ ਵੀਰਾਂ ਦੀਆਂ ਅਰਦਾਸਾਂ ਦੁਆਵਾਂ ਦਾ ਕਰਕੇ, ਫਿਰ ਉਹਦੇ ਜਿਹੜੇ ਮਾਤਾ ਪਿਤਾ ਉਹਦੀਆਂ ਅਰਦਾਸਾਂ ਕਰਕੇ ਦੇਖ ਲਓ ਕਿ ਹੁਣ ਵੱਡੀ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਹਰਜਿੰਦਰ ਸਿੰਘ ਨੂੰ ਹੁਣ ਪੰਤਾਲੀ ਸਾਲ ਦੀ ਕੈਦ ਨਹੀਂ ਹੋਣੀ।
ਜਿਹੜਾ ਕਹਿੰਦੇ ਸੀ ਕਿ ਪੰਤਾਲੀ ਸਾਲ ਦੀ ਸਜ਼ਾ ਹੋਣ ਦਾ ਚਾਂਸ ਹੈ, ਕਿਉਂਕਿ ਅਮਰੀਕਾ ਦੇ ਵਿੱਚ ਇੱਕ ਬੰਦੇ ਦਾ ਕਤਲ ਦਾ ਮਤਲਬ ਹੈ ਪੰਦਰਾਂ ਸਾਲ ਕੈਦ ਤੇ ਤਿੰਨਾਂ ਬੰਦਿਆਂ ਦਾ ਮਤਲਬ ਸੀ ਪੰਤਾਲੀ ਸਾਲ ਹਰਜਿੰਦਰ ਸਿੰਘ ਨੂੰ ਸਜ਼ਾ ਹੋਣੀ ਸੀ। ਲੇਕਿਨ ਹੁਣ ਵੱਡੀ ਖਬਰ ਇਹ ਹੈ ਕਿ ਉਹ ਲਾਪਰਵਾਹੀ ਸਾਬਤ ਹੋਈ ਹਰਜਿੰਦਰ ਸਿੰਘ ਦੀ, ਕਿ ਉਹ ਜਾਣਬੁੱਝ ਕੇ ਨਹੀਂ, ਸਿਰਫ ਲਾਪਰਵਾਹੀ ਦੀ ਵਜ੍ਹਾ ਨਾਲ ਹੋ ਗਿਆ, ਉਹਨੇ ਧਿਆਨ ਨਹੀਂ ਦਿੱਤਾ ਤੇ ਯੂ ਟਰਨ ਲੈ ਲਿਆ, ਜਿਹਦਾ ਕਰਕੇ ਉਹ ਤਿੰਨ ਲੋਕਾਂ ਦੀ ਮੌਤ ਹੋਈ। ਤੇ ਇਸ ਕਰਕੇ ਹੁਣ ਸਿਰਫ ਔਰ ਸਿਰਫ ਅੱਠ ਸਾਲ ਦੀ ਉਹਨਾਂ ਨੂੰ ਸਜ਼ਾ ਸੁਣਾਈ ਜਾਏਗੀ, ਜਿਹੜੀ ਕਿ ਫਿਰ ਵੀ ਬਹੁਤ ਕਮ ਹੈ ਪੰਤਾਲੀ ਸਾਲ ਦੀ ਨਿਸਬਤ। ਅਗਰ ਪੰਤਾਲੀ ਸਾਲ ਦੀ ਸਜ਼ਾ ਹੁੰਦੀ ਤੇ ਫਿਰ ਹਰਜਿੰਦਰ ਸਿੰਘ ਦੀ ਸਾਰੀ ਉਮਰ ਜੇਲ੍ਹ 'ਚ ਹੀ ਲੰਘ ਜਾਣੀ ਸੀ। ਲੇਕਿਨ ਇਹ ਇੱਕ ਚਲੋ ਅੱਛੀ ਖਬਰ ਹੈ ਕਿ ਫਿਰ ਵੀ ਇਹ ਜੁਰਮ ਜਿਹੜਾ ਬਹੁਤ ਘੱਟ ਸਾਬਤ ਹੋਇਆ ਤੇ ਅੱਠ ਸਾਲ ਦੀ ਕੈਦ ਹੋਈ ਹੈ। ਤੇ ਦੂਸਰੇ ਪਾਸੇ ਜਿਹੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਜਿਹੜੇ Bikram Singh Majithia, ਜਿਹੜੇ ਕਿ ਬੜੇ ਮੁੱਛਾਂ ਨੂੰ ਤਾਅ ਦਿੰਦੇ ਸੀ, ਕਹਿੰਦੇ ਸੀ ਕਿ ਮੈਂ ਹਰ ਹਰ ਚੀਜ਼ ਸੀਐਮ ਭਗਵੰਤ ਮਾਨ ਦੀ ਸਾਹਮਣੇ ਲੈ ਕੇ ਆਵਾਂਗਾ, ਮੈਂ ਬੜਾ ਦਲੇਰ ਹੈ, ਮੈਂ ਹੀ ਜਿਹੜਾ ਮੁੱਖ ਮੰਤਰੀ ਪੰਜਾਬ ਹੈ, ਇਹਦੇ ਜਿਹੜੇ ਕਾਲੇ ਕਾਰਨਾਮੇ ਸਾਰਿਆਂ ਨੂੰ ਦੱਸਣਾ ਵਾ, ਤੇ ਹੁਣ ਉਹਨਾਂ ਨੇ ਘੁੱਟਨੇ ਟੇਕ ਦਿੱਤੇ ਆ, ਕਿਉਂ ਕਿ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਐਕਸ਼ਨ ਤੇ ਐਕਸ਼ਨ ਹੋ ਰਹੇ ਆ, ਉਹਦਾ ਕਰਕੇ ਹੁਣ ਬਾਦਲ ਪਰਿਵਾਰ ਇਸ ਚੀਜ਼ ਨੂੰ ਸਮਝ ਗਏ ਹੈ ਕਿ Bikram Singh Majithia ਦਾ ਹੁਣ ਬਾਹਰ ਆਉਣਾ ਬਹੁਤ ਮੁਸ਼ਕਲ ਹੈ, ਕਿਉਂਕਿ ਟਰੰਕ ਭਰ ਕੇ ਜਿਹੜਾ ਸਬੂਤਾਂ ਦਾ ਜਿਹੜਾ ਬਕਸਾ ਉਹ ਲਿਜਾਇਆ ਗਿਆ ਵਾ ਵਿਜੀਲੈਂਸ ਟੀਮ ਦੀ ਤਰਫੋਂ, ਤੇ ਹੁਣ Bikram Singh Majithia ਦਾ ਬਚਣਾ ਬਹੁਤ ਮੁਸ਼ਕਿਲ ਹੈ। ਬਾਕੀ ਵੀਰੋ, ਤੁਸੀਂ ਅੱਜ ਦੀ ਵੀਡੀਓ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।